ਜੇਕਰ ਤੁਸੀਂ ਕੈਨੇਡਾ ਦੇ ਵਿੱਚ ਰਹਿ ਰਹੇ ਹੋ ਜਾਂ ਫਿਰ ਤੁਹਾਡਾ ਬੱਚਾ ਜਾਂ ਕੋਈ ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾਣਾ ਚਾਹੁੰਦਾ, ਤੇ ਖਬਰ ਜ਼ਰੂਰ ਧਿਆਨ ਨਾਲ ਸੁਣਿਓ, ਕਿਉਂਕਿ ਤੁਹਾਡੇ ਵੀ ਇਸ ਖਬਰ ਨੂੰ ਸੁਣ ਕੇ ਹੋਸ਼ ਉੱਡ ਜਾਣਗੇ। ਰੀਸੈਂਟਲੀ ਟਰੂਡੋ ਸਰਕਾਰ, ਜਾਂ ਮਤਲਬ ਕਿ ਟਰੂਡੋ ਪੀਐਮ ਤੇ ਇੰਡੀਆ ਦੇ ਪੀਐਮ ਨਰਿੰਦਰ ਮੋਦੀ ਆਪਸ ਵਿੱਚ ਜੀ ਸੱਤ ਪ੍ਰੋਗਰਾਮ ਦੇ ਵਿੱਚ ਮਿਲੇ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਵਿੱਚ ਤਤਕਾਰ ਹੋਏ ਨੇ, ਉਹਨਾਂ ਨੂੰ ਘੱਟ ਕਰਾਂਗੇ। ਪਰ ਇੱਥੇ ਸਤਾਈ ਲੋਕਾਂ ਨੇ ਇੱਕ ਸ਼ਰਮਨਾਕ ਕੰਮ ਕੀਤਾ ਹੈ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਹੈਰਾਨ ਹੋ ਜਾਓਗੇ, ਤੁਸੀਂ ਵੀ ਲਾਹਨਤਾਂ ਪਾਓਗੇ ਉਹਨਾਂ ਲੋਕਾਂ ਨੂੰ ਕਿ ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ, ਜਿਸ ਵਿੱਚ ਪੱਚੀ ਪੰਜਾਬੀ ਨੇ, ਮਤਲਬ ਕਿ ਦੋ ਗੋਰੇ ਨੇ, ਪੱਚੀ ਪੰਜਾਬੀਆਂ ਨੇ ਇੱਕ ਵੱਡੇ ਕੰਮ ਨੂੰ ਵੱਡਾ ਕਾਂਡ ਕੀਤਾ ਹੈ। ਤੇ ਉਸ ਕਾਂਡ ਦੇ ਵਿੱਚ ਪੁਲਿਸ ਕਾਫੀ ਟਾਈਮ ਤੋਂ ਇਸ ਗਰੋਹ ਨੂੰ, ਇਸ ਲੋਕਾਂ ਨੂੰ ਲੱਭ ਰਹੀ ਸੀ, ਪਰ ਜਦੋਂ ਇਹਨਾਂ ਦੀ ਆਇਡੈਂਟੀਫਾਈ ਕੀਤੀ ਗਈ ਤੇ ਉਹਨਾਂ ਦੇ ਮੁਤਾਬਿਕ ਇਹਨਾਂ ਕੋਲੇ ਬਹੁਤ ਸਾਰੀਆਂ ਕਾਰਾਂ ਤੇ ਇਹਨਾਂ ਕੋਲੇ ਇੱਕ ਟਰੱਕ ਬਰਾਮਦ ਹੋਇਆ, ਤੇ ਉਸ 'ਚ ਪੱਚੀ ਜੋ ਪੰਜਾਬੀ ਹੈ ਤੇ ਪੰਜ ਪੰਜਾਬੀ ਆਊਟ ਆਫ ਪੰਜਾਬ ਦੇ ਨੇ ਤੇ ਵੀਹ ਪੰਜਾਬੀ ਹੈ ਜਿਹੜੇ ਉਹ ਆਪਣੇ ਪੰਜਾਬ ਤੋਂ ਬਿਲੋਂਗ ਕਰਦੇ ਨੇ। ਕੈਨੇਡਾ ਵਿੱਚ ਸਤਾਈ ਬੰਦੇ ਫੜੇ ਗਏ ਜੋ ਜੋ ਕੁੜੀਆਂ ਨੂੰ ਮਜਬੂਰ ਕਰਦੇ ਸੀ ਆਪਣੇ ਨਾਲ ਸੈਕਸ ਕਰਨ ਲਈ, ਐਂਡ ਉਹਨਾਂ ਜਿਨ੍ਹਾਂ ਵਿੱਚ ਪੰਜਾਬੀ ਵੀ ਬਹੁਤ ਜ਼ਿਆਦਾ ਸ਼ਾਮਲ ਹਨ। ਉਹਨਾਂ ਨੇ ਇਹਨਾਂ ਦੀਆਂ ਤਸਵੀਰਾਂ ਵੀ ਆਪਣੀ ਵੈਬਸਾਈਟ ਦੇ ਉੱਤੇ, ਆਪਣੇ ਪੁਲਿਸ ਸਟੇਸ਼ਨਾਂ ਦੇ ਵਿੱਚ ਲਾਂਚ ਕੀਤੀਆਂ, ਦੇਖ ਸਕਦੇ ਹੋ, ਜਿਸ ਦੇ ਵਿੱਚ ਸਿਰਫ ਵੀਹ ਪੰਜਾਬੀ ਹੈ ਜੋ ਪੰਜਾਬ ਦੇ ਹਨ, ਪੰਜ ਪੰਜਾਬੀ ਆਊਟ ਆਫ ਦੇ ਹਨ, ਮਤਲਬ ਕਿ ਕਰਨਾਟਕਾ ਸਾਈਡ ਦੇ, ਉੱਤਰ ਪ੍ਰਦੇਸ਼ ਸਾਈਡ ਦੇ ਐਂਡ ਯੂਪੀ ਸਾਈਡ, ਲਖਨਊ ਸਾਈਡ ਦੇ, ਤੇ ਦੋ ਗੋਰੇ ਆ ਜੀ ਜਿਹੜੇ ਕਿ ਉਧਰ ਕੈਨੇਡਾ ਦੇ ਵਿੱਚ ਹੀ ਰਹਿ ਰਹੇ ਆ।
ਗਮਰੋਹ ਕਰਕੇ ਆਪਦੇ ਗੱਲਾਂ 'ਚ ਲਾ ਕੇ ਉਹਨਾਂ ਨੂੰ ਮਜਬੂਰ ਕਰਦੇ ਸੀ, then ਉਹਨਾਂ ਨੂੰ ਬਲੈਕਮੇਲ ਕਰਦੇ ਸੀ। ਕਾਫੀ ਟਾਈਮ ਤੋਂ ਪੁਲਿਸ ਕੋਲ ਇਹਨਾਂ ਦੀਆਂ ਕੰਪਲੇਂਟਾਂ ਜਾ ਰਹੀਆਂ ਸੀ, ਪਰ ਇਹ ਫੜੇ ਨਹੀਂ ਜਾ ਰਹੇ ਸੀ।
ਇਹ ਆਪਣਾ ਸ਼ਿਕਾਰ ਚੌਦਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚਿਆਂ ਨੂੰ ਬਣਾਉਂਦੇ ਸੀ, ਉਹਨਾਂ ਨਾਲ ਗੱਲਾਂ ਬਾਤਾਂ ਵਿੱਚ।
ਤੁਹਾਡਾ ਕੀ ਵਿਚਾਰ ਆ? ਤੁਹਾਡੇ ਬੱਚਿਆਂ ਨੂੰ ਇਨ ਫਿਊਚਰ?
ਜੇਕਰ ਤੁਸੀਂ ਕੈਨੇਡਾ ਭੇਜਣਾ ਚਾਹੁੰਦੇ ਹੋ, ਕੀ ਸੋਚਦੇ ਹੋ? ਅਕੋਰਡਿੰਗ ਟੂ ਮੀ, ਉਹਨਾਂ ਨੂੰ ਆਪਣੇ ਤੁਹਾਡੇ ਰਿਲੇਟਿਵਸ ਜੇਕਰ ਉੱਥੇ ਰਹਿ ਰਹੇ ਆ ਤਾਂ ਉਹਨਾਂ ਕੋਲੇ ਹੀ ਉਹਨਾਂ ਨੂੰ ਭੇਜੋ, ਜਾਂ ਫਿਰ ਫਰੈਂਡ ਸਰਕਲ ਤੇ ਵੀ ਆਪਾਂ ਘੱਟ ਭਰੋਸਾ ਕਰ ਸਕਦੇ ਹਾਂ, ਪਰ ਜਿਨ੍ਹਾਂ ਦਾ ਫਰੈਂਡ ਸਰਕਲ ਕਾਫੀ ਮਜ਼ਬੂਤ ਆ, ਉਹਨਾਂ ਕੋਲੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਭੇਜ ਸਕਦੇ ਹੋ। ਸਾਡੀ ਐਡਵਾਈਸ ਤਾਂ ਇਹ ਆ। ਪਰ ਜੇਕਰ ਤੁਹਾਡਾ ਕੋਈ ਉਧਰ ਰਿਲੇਟਿਵ ਨਹੀਂ ਹੈ, ਦੋਸਤ ਮਿੱਤਰ ਨਹੀਂ ਹੈ, ਆਪਣੇ ਬੱਚਿਆਂ ਨੂੰ ਕੈਨੇਡਾ ਕਦੇ ਵੀ ਨਾ ਭੇਜੋ, ਕਿਉਂਕਿ ਉੱਥੇ ਜਾ ਕੇ ਕੀ ਹੋ ਰਿਹਾ ਹੈ ਉਹ ਤੁਹਾਨੂੰ ਨਹੀਂ ਦੱਸ ਰਹੇ, ਕਿਹੜੀਆਂ ਮਜਬੂਰੀਆਂ ਦਾ ਸ਼ਿਕਾਰ ਹੋ ਰਹੇ ਨੇ ਜਾਂ ਫਿਰ ਕਿਹੜੇ ਸ਼ੌਂਕ ਉਹਨਾਂ ਨੇ ਪਾਲ ਰੱਖੇ ਨੇ, ਇਹ ਸੱਤ ਸਮੁੰਦਰੋਂ ਪਾਰ ਬੈਠੇ ਮਾਪਿਆਂ ਨੂੰ ਜਾਂ ਉਹਦੇ ਭੈਣ ਭਰਾਵਾਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ। ਇਸ ਲਈ ਤੁਹਾਡਾ ਬੱਚਾ ਜੇਕਰ ਭੇਜ ਰਹੇ ਹੋ ਤਾਂ ਰਿਲੇਟਿਵਸ ਕੋਲੇ ਜਾਂ ਫਿਰ ਫਰੈਂਡ ਸਰਕਲ ਕੋਲੇ, ਇਹੋ ਕੋਲੇ ਭੇਜੋ ਜੋ ਬਹੁਤ ਜ਼ਿਆਦਾ ਵਿਸ਼ਵਾਸ ਲਾਇਕ ਹੈ।